ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ। ਮਹਾਰਾਜਾ ਰਣਜੀਤ ਸਿੰਘ ਜੀ ਨੇ ਆਖਿਆ, ਗੱਦਾਰੋ, ਤੁਹਾਡੀ ਗੱਦਾਰੀ ਕਰਕੇ ਭਾਈ ਹਰੀ ਸਿੰਘ ਨਲਵਾ ਅੱਜ ਸ਼ਹੀਦ ਹੋ ਗਿਆ ਏ। ਤੇ ਉਹ ਜਿਹੜਾ ਗੜਵਾ ਸੀ, ਉਹਨਾਂ ਨੇ ਸਿਰ ਦੇ ਵਿੱਚ ਮਾਰਿਆ ਸੀ ਉਹ ਡੋਗਰੇ ਨੇ।
ਤੇ ਜੇ ਮੈਂ ਵੀ ਗੁਰੂ ਘਰ ਹੀ ਬਣਾਉਣ ਲੱਗ ਪੈਂਦਾ, ਮੈਂ ਵੀ ਵੱਡੇ ਵੱਡੇ ਲੰਗਰ ਹੀ ਲਾਈ ਜਾਂਦਾ, ਮੈਂ ਵੀ ਰੁਮਾਲੇ ਹੀ ਚੜਾਈ ਜਾਂਦਾ, ਸਾਧ ਸੰਗਤ ਜੀ, ਨਹੀਂ। ਹਜ਼ਾਰ ਰੁਪਏ ਹਫ਼ਤੇ ਦੀ, ਮਹੀਨੇ ਦੀ ਨਹੀਂ, ਹਫ਼ਤੇ ਦੀ ਸ਼ਰਾਬ ਪੀਣ ਵਾਲਾ ਬੰਦਾ ਤੁਹਾਨੂੰ ਆਪਣੀ ਕਹਾਣੀ ਸੁਣਾ ਰਿਹਾ, ਭੁੱਲ ਗਿਆ ਸੀਗਾ।
ਇਹ punjab ਦੇ ਵਿੱਚ ਇਸ ਪੱਧਰ ਤੇ ਵਿਦਿਆ ਦਾ ਲੰਗਰ ਜਿਹੜਾ ਸ਼ੁਰੂ ਹੋ ਗਿਆ, ਜਿੰਨੇ ਐਨ ਆਰ ਆਈ ਭਰਾ, ਜਿਵੇਂ ਸਰਕਾਰ-ਏ-ਖਾਲਸਾ ਹੋਕਾ ਦਿੰਦੀ ਹੈ ਵੀ ਇੱਕ ਡਾਲਰ ਹੀ ਦੇ ਦਿਓ ਰੋਜ਼ ਦਾ, ਤੇ punjab ਨੂੰ ਤਰੱਕੀ ਕਰਨੋਂ ਕੋਈ ਨਹੀਂ ਰੋਕ ਸਕਦਾ।
ਜੇ ਕੋਈ ਬੱਚਾ ਡਾਕਟਰ ਬਣ ਰਿਹਾ ਤੇ ਉਹਦੇ ਨਾਮ ਦੇ ਅੱਗੇ ਇੱਕ ਵਰਡ ਆ ਜਾਵੇ, ਗੁਰਸਿੱਖ ਡਾਕਟਰ। ਜੇ ਇੰਜੀਨੀਅਰ ਹੈ, ਗੁਰਸਿੱਖ ਇੰਜੀਨੀਅਰ। ਜੇ ਵਕੀਲ ਹੈ, ਗੁਰਸਿੱਖ ਵਕੀਲ। ਕਿਸੇ ਵੀ ਅਹੁਦੇ ਤੇ ਹੋਵੇ, ਕਿਸੇ ਵੀ ਕੰਮ ਤੇ ਹੋਵੇ, ਪਰ ਉਹ ਗੁਰਸਿੱਖ ਹੋਵੇ।
ਜਾਂ ਫਿਰ ਜਿਹੜੇ ਆਪਣੇ ਅਫਗਾਨੀ ਸੀ, ਇਹਨਾਂ ਨੇ ਹੁਣ ਸੇ- ਸੋਚ ਵਿਚਾਰ ਕਰਨੀ ਸ਼ੁਰੂ ਕੀਤੀ। ਕਹਿੰਦੇ ਇਹਨਾਂ ਨੇ ਤੇ ਇੱਥੇ ਹੀ ਆਪਣਾ ਡੇਰਾ ਲਾ ਲਿਆ, ਇਹ ਤੇ ਬੂਹਾ ਪੈਂਦਾ ਏ ਭਾਰਤ ਦੇ ਅੰਦਰ ਜਾਣ ਦਾ। ਜੇ ਸਾਡੇ ਕੋਲ ਦਰਵਾਜ਼ੇ ਤੋਂ ਨਹੀਂ ਟੱਪਿਆ ਜਾ ਰਿਹਾ, ਦਰਵਾਜ਼ੇ ਤੇ ਉਹ ਚੌਂਕੀਦਾਰ ਬਣ ਕੇ ਬੈਠੇ ਨੇ, ਦਰਵਾਜ਼ਾ ਨਹੀਂ ਸਾਡੇ ਕੋਲੋਂ ਟੱਪਿਆ ਜਾ ਰਿਹਾ, ਤੇ ਅਸੀਂ ਅੰਦਰ ਜਾ ਕੇ ਭਾਰਤ ਵਿੱਚ ਭਾਵ ਕਿ ਘਰ ਨੂੰ ਕਿੱਦਾਂ ਲੁੱਟਾਂਗੇ ਜੇ ਸਾਡੇ ਕੋਲੋਂ ਦਰਵਾਜ਼ਾ ਨਹੀਂ ਟੱਪਿਆ ਜਾਣ ਡਿਆ। ਤੇ ਹੁਣ ਸਾਧ ਸੰਗਤ ਜੀ, ਕਈ ਸਾਲਾਂ ਤੱਕ ਉੱਥੇ ਭਾਈ ਸਾਹਿਬ ਜੀ ਦਾ ਰਾਜ ਰਿਹਾ। ਹੁਣ ਉੱਥੇ ਹੀ ਭਾਈ ਸਾਹਿਬ ਜੀ ਰਹਿੰਦੇ। ਹੁਣ ਉਸ ਤੋਂ ਬਾਅਦ ਦੋਸਤ ਮੁਹੰਮਦ ਖਾਨ ਆਪਣੇ ਪੰਜ ਪੁੱਤਰ ਲੈ ਕੇ ਤੇ ਤੀਹ ਹਜ਼ਾਰ ਜਿਹੜੇ ਸਿਪਾਹੀ ਸੀ ਉਹਨਾਂ ਨੂੰ ਲੈ ਕੇ ਤੇ ਉਧਰ ਯਮਰਾਓ ਦੇ ਕਿਲ੍ਹੇ ਵੱਲ ਗਿਆ। ਹੁਣ ਉੱਥੇ ਕਿਲ੍ਹੇ ਵੱਲ ਗਿਆ, ਉੱਥੇ ਜਾ ਕੇ ਡਿੱਗ ਪਿਆ। ਹੁਣ ਭਾਈ ਸਾਹਿਬ ਜੀ ਦੇ ਘੋੜੇ ਤੇ ਗੋਲੀ ਵੱਜੀ ਤੇ ਉਹ ਵੀ ਉੱਥੋਂ ਡਿੱਗ ਪਏ, ਭਾਈ ਸਾਹਿਬ ਹਰੀ ਸਿੰਘ ਜੀ ਨਲਵਾ। ਹੁਣ ਇਸ ਤਰ੍ਹਾਂ ਹੋਇਆ ਕਿ ਮੋਢੇ ਤੇ ਪਹਿਲਾਂ ਤੇ ਉਹ- ਉਹਨਾਂ ਦੇ ਗੋਲੀ ਵੱਜੀ ਤੇ ਫੇਰ ਇੱਕ ਵੱਜੀ ਉਹਨਾਂ ਦੀ ਵੱਖੀ ਵਿੱਚ ਗੋਲੀ। ਹੁਣ ਜਦੋਂ ਵੱਖੀ ਵਿੱਚ ਗੋਲੀ ਵੱਜੀ, ਮਸਾਂ ਉੱਥੋਂ ਬਚਦੇ ਬਚਾਉਂਦੇ ਤੇ ਪਹੁੰਚੇ ਯਮਰਾਉ ਦੇ ਕਿਲ੍ਹੇ ਅੰਦਰ। ਫੌਜਾਂ ਉਹਨਾਂ ਨੇ ਬਹੁਤ ਮਾਰ ਦਿੱਤੀਆਂ ਸੀ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਜਦੋਂ ਫਿਰ ਘਾਇਲ ਹੋ ਗਏ ਤੇ ਫਿਰ ਅੰਦਰ ਪਹੁੰਚੇ ਯਮਰਾਉ ਦੇ ਕਿਲ੍ਹੇ ਵਿੱਚ। ਪਰ ਸਾਧ ਸੰਗਤ ਜੀ, ਅਫਗਾਨੀਆਂ ਦੀ ਇੰਨੀ ਹਿੰਮਤ ਨਹੀਂ ਪਈ। ਹੁਣ ਜਦੋਂ ਭਾਈ ਸਾਹਿਬ ਜੀ ਅੰਦਰ ਪਹੁੰਚ ਗਏ ਤੇ ਇਤਿਹਾਸਕਾਰ ਕਹਿੰਦੇ ਨੇ ਉਸੇ ਦਿਨ ਹੀ ਭਾਈ ਸਾਹਿਬ ਜੀ ਸ਼ਹੀਦ ਹੋ ਗਏ। ਪਰ ਜਿਹੜੇ ਉਹਨਾਂ ਦੇ ਨਾਲ ਉਹਨਾਂ ਦਾ ਦੂਜਾ ਅੰਗ ਰੱਖਿਆ ਸੀ, ਜਿਹੜੇ ਉਹਨਾਂ ਦਾ ਸੇਵਾਦਾਰ ਸੀ ਮਹਾਂ ਸਿੰਘ, ਉਹਨਾਂ ਨੂੰ ਨਾਲ ਦੇ ਨਾਲ ਹੀ ਭਾਈ ਸਾਹਿਬ ਜੀ ਨੇ ਆਖਿਆ ਸੀ ਕਿ ਸਾਡੀਆਂ ਫੌਜਾਂ ਨੂੰ ਬਾਹਰ ਪਤਾ ਨਾ ਪਤਾ ਨਾ ਲੱਗਣ ਦਿਓ, ਅਸੀਂ ਕਮਰੇ ਦੇ ਵਿੱਚ ਰਵਾਂਗੇ ਪੰਜ ਦਿਨ।
ਤੇ ਪੰਜਾਂ ਦਿਨਾਂ ਬਾਅਦ ਸਾਡਾ ਸੰਸਕਾਰ ਕਰਿਓ। ਫੌਜਾਂ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਕਿ ਅਸੀਂ ਸ਼ਹੀਦ ਹੋ ਗਏ ਆ, ਨਹੀਂ ਤੇ ਇਹ ਡੋਲ ਜਾਣਗੇ ਸਾਰੇ ਹੀ ਕਿ ਸਾਡਾ ਤੇ ਜਰਨੈਲ ਹੀ ਚੜ੍ਹਾਈ ਚੜ੍ਹ ਗਿਆ ਤੇ ਹੁਣ ਕਿੱਦਾਂ ਜੰਗ ਲੜਨੀ ਹੈ। ਹੁਣ ਇਤਿਹਾਸਕਾਰ ਕਹਿੰਦੇ ਨੇ ਉਹ ਪੰਜ ਦਿਨ ਪ੍ਰਸ਼ਾਦਾ ਅੰਦਰ ਜਾਂਦਾ ਰਿਹਾ ਤੇ ਅੰਦਰ ਹੀ ਉਹਨੂੰ ਕੋਈ ਸਿੰਘ ਛਕ ਲੈਂਦਾ ਤੇ ਉਹ ਪ੍ਰਸ਼ਾਦਾ ਜਿਹੜਾ ਥਾਲੀ ਹੁੰਦੀ ਸੀ ਉਹ ਵਾਪਸ ਖਾਲੀ ਆਉਂਦੀ ਰਹੀ। ਤੇ ਸਾਧ ਸੰਗਤ ਜੀ, ਇਸ ਤਰ੍ਹਾਂ ਫਿਰ ਬਾਅਦ ਵਿੱਚ ਬਹੁਤ ਘਮਸਾਨ ਦਾ ਯੁੱਧ ਹੋਇਆ। ਭਾਈ ਸਾਹਿਬ ਭਾਈ ਹਰੀ ਸਿੰਘ ਨਲਵਾ ਜੀ ਨੇ ਉਹਨਾਂ ਦਿਨਾਂ ਵਿੱਚ ਕਈ ਚਿੱਠੀਆਂ ਪਹੁੰਚਾਈਆਂ ਉੱਥੇ ਮਹਾਰਾਜਾ ਰਣਜੀਤ ਸਿੰਘ ਜੀ ਕੋਲ, ਪਰ ਡੋਗਰਿਆਂ ਦੀ ਗੱਦਾਰੀ ਕਰਕੇ ਉੱਥੋਂ ਤੱਕ ਕੋਈ ਚਿੱਠੀ ਨਾ ਪਹੁੰਚ ਪਾਈ। ਤੇ ਫਿਰ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਪਤਾ ਲੱਗਾ ਕਿ ਪਹਿਲਾਂ ਵੀ ਕਈ ਚਿੱਠੀਆਂ ਆਈਆਂ ਨੇ ਪਰ ਡੋਗਰਿਆਂ ਦੀ ਗੱਦਾਰੀ ਕਰਕੇ ਸਾਡੇ ਤੱਕ ਨਹੀਂ ਪਹੁੰਚ ਪਾਈਆਂ, ਤੇ ਇਤਿਹਾਸਕਾਰ ਕਹਿੰਦੇ ਨੇ ਉਸ ਵੇਲੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਹੱਥ ਵਿੱਚ ਇੱਕ ਗੜਵਾ ਸੀ ਤੇ ਸਾਧ ਸੰਗਤ ਜੀ ਇੱਕ ਡੋਗਰਾ ਕੋਈ ਉਹਨਾਂ ਦੇ ਸਾਹਮਣੇ ਖੜਿਆ ਸੀ। ਮਹਾਰਾਜਾ ਰਣਜੀਤ ਸਿੰਘ ਜੀ ਨੇ ਆਖਿਆ, ਗੱਦਾਰੋ, ਤੁਹਾਡੀ ਗੱਦਾਰੀ ਕਰਕੇ ਭਾਈ ਹਰੀ ਸਿੰਘ ਨਲਵਾ ਅੱਜ ਸ਼ਹੀਦ ਹੋ ਗਿਆ ਏ। ਤੇ ਉਹ ਜਿਹੜਾ ਗੜਵਾ ਸੀ ਉਹਨਾਂ ਨੇ ਸਿਰ ਦੇ ਵਿੱਚ ਮਾਰਿਆ ਸੀ ਉਹ ਡੋਗਰੇ ਦੇ। ਸੋ ਸਾਧ ਸੰਗਤ ਜੀ, ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਆਪਣੀਆਂ ਫੌਜਾਂ ਲੈ ਕੇ ਉੱਥੇ ਪਹੁੰਚੇ। ਬਹੁਤ ਘਮਸਾਨ ਦਾ ਯੁੱਧ ਹੋਇਆ, ਪਰ ਸਾਧ ਸੰਗਤ ਜੀ ਉਸ ਤੋਂ ਬਾਅਦ ਖਾਲਸਾ ਰਾਜ ਖੁੰਝ ਗਿਆ ਸਾਡੇ ਹੱਥੋਂ ਤੇ ਖਾਲਸਾ ਰਾਜ ਚਲਿਆ ਗਿਆ। ਸੋ ਸਾਧ ਸੰਗਤ ਜੀ, ਸਾਨੂੰ ਭਾਈ ਸਾਹਿਬ ਭਾਈ ਹਰੀ ਸਿੰਘ ਜੀ ਦੇ ਜੀਵਨ ਤੋਂ ਪਤਾ ਲੱਗਦਾ ਏ ਕਿ ਜਿੰਨੀ ਮਰਜ਼ੀ ਸਾਡੇ ਉੱਤੇ ਫੌਜ ਚੱਟ, ਜਿੰਨਾ ਮਰਜ਼ੀ ਸਾਡੇ ਉੱਤੇ ਕੋਈ ਵੀ ਮੁਸੀਬਤ ਹੋਵੇ, ਪਰ ਸਾਨੂੰ ਡੋਲਣਾ ਨਹੀਂ ਚਾਹੀਦਾ। ਹੁਣ ਵੇਖ ਲਓ, ਤੀਹ ਹਜ਼ਾਰ ਦੀ ਫੌਜ ਚੜ੍ਹ ਕੇ ਆਈ ਏ, ਪਰ ਜੇ ਸਾਧ ਸੰਗਤ ਜੀ ਆਪਣਾ ਕੋਈ ਬੰਦੇ ਦਾ ਸਟੈਂਡਰਡ ਹੋਵੇਗਾ, ਅੱਜ ਦੇ ਅਸੀਂ ਆਪਣੀਆਂ ਦਾੜੀਆਂ ਨੂੰ ਕੂਚੀਆਂ ਮਰਵਾਈਆਂ ਨੇ, ਕੇਸ ਤੇ ਅਸੀਂ ਰੱਖਦੇ ਨਹੀਂ ਆ, ਅਗਲਿਆਂ ਨੂੰ ਪਤਾ ਤੇ ਹੋਏਗਾ ਨਾ ਕਿ ਸਿੰਘ ਹੀ ਅੱਗੇ। ਤੇ ਜੇ ਲਾਗੇ ਗਏ, ਹੁਣ ਨਿਹੰਗਾਂ ਸਿੰਘਾਂ ਵੱਲ ਝਾਤੀ ਮਾਰ ਕੇ ਵੇਖ ਲਿਓ ਕਦੀ। ਹੁਣ ਨਿਹੰਗ ਸਿੰਘ ਜਿਹੜੇ ਹੈਗੇ ਨੇ, ਪਤਾ ਹੈ ਨਾ ਕੋਈ ਭਈਆ ਲਾਗੇ ਨਹੀਂ ਲੱਗਦਾ ਕਿ ਅਗਲਿਆਂ ਨੇ ਹਦਵਾਣੇ ਵਾਂਗੂ ਵੱਢ ਕੇ ਸਿਰ ਤੇ ਸਾਧ ਸੰਗਤ ਜੀ ਆਓ ਮਾਰਨਾ ਏ, ਜਿੱਦਾਂ ਬੱਕਰਾ ਝਟਕਾਈਦਾ ਏ ਉਦਾਂ ਸਿਰ ਵੱਢ ਕੇ ਹਲਵਾਣੇ ਵਾਂਗੂ ਉਹ ਮਾਰਨਾ ਸਿਰ। ਤਾਂ ਕਰਕੇ ਨਿਹੰਗਾਂ ਸਿੰਘਾਂ ਦੇ ਕੋਈ ਲਾਗੇ ਨਹੀਂ ਲੱਗਦਾ। ਅੱਜ ਦਾੜੀਆਂ ਅਸੀਂ ਆਪਣੀਆਂ ਕਤਲ ਕਰਵਾਈਆਂ ਨੇ, ਕੇਸ ਕਤਲ ਕਰਵਾਏ ਨੇ ਤੇ ਉੱਤੇ ਅਸੀਂ ਪੱਗਾਂ ਵਿੱਚ ਬਸ ਅਸੀਂ ਅੱਜ ਸਿਰ ਫਸਾਏ ਨੇ, ਤੇ ਫਿਰ ਬਾਹਰ ਖਬਰਾਂ ਵਿੱਚ ਭਲਾ ਕੀ ਆਉਂਦਾ ਏ ਕਿ ਫਲਾਣੇ ਸਿੰਘ ਦੀ ਦਸਤਾਰ ਲਾਹ ਦਿੱਤੀ। ਉਹ ਸਿੰਘ ਨਹੀਂ ਹੈਗਾ ਜਿਹਨੇ ਆਪਣੇ ਕੇਸ ਕਤਲ ਕਰਵਾ ਲਏ, ਦਾੜਾ ਕਤਲ ਕਰਵਾ ਲਿਆ। ਕਿਉਂਕਿ ਸਾਧ ਸੰਗਤ ਜੀ, ਸਾਬਤ ਸੂਰਤ ਰੱਬ ਦੀ, ਭੰਨੇ ਬੇਈਮਾਨ, ਦਰਗਹਿ ਢੋਈ ਨਾ ਮਿਲੇ ਕਾਫਰ ਕੁੱਤਾ ਸ਼ੈਤਾਨ। ਸਾਧ ਸੰਗਤ ਜੀ, ਬਾਣੀ ਕਹਿੰਦੀ ਏ ਜਿਹੜਾ ਬੰਦਾ ਆਪਣੇ ਕੇਸ ਕਤਲ ਕਰਵਾਉਂਦਾ ਏ, ਰੱਬ ਦੀ ਦਿੱਤੀ ਹੋਈ ਇਸ ਮੂਰਤ ਨੂੰ ਵਿਗਾੜਦਾ ਏ, ਹੁਲੀਆ ਉਹਦਾ ਵਿਗਾੜਦਾ ਏ। ਮਹਾਰਾਜ ਸਾਧ ਸੰਗਤ ਜੀ, ਬਾਣੀ ਕਹਿੰਦੀ ਏ ਕਿ ਉਹਨੂੰ ਨਰਕਾਂ ਵਿੱਚ ਵੀ ਢੋਈ ਨਹੀਂ ਮਿਲਦੀ, ਨਰਕਾਂ ਵਿੱਚ ਜਾ ਕੇ ਵੀ ਉਹ ਬੰਦਾ ਤਾਂ ਵੀ ਧੱਕੇ ਖਾਂਦਾ ਏ। ਉਹ ਸ਼ੈਤਾਨ ਦਾ ਰੂਪ ਹੈ ਬੰਦਾ ਜਿਹੜਾ ਰੱਬ ਵੱਲੋਂ ਬਖਸ਼ੀ ਮੂਰਤ ਨੂੰ ਵਿਗਾੜ ਦਿੰਦਾ ਏ, ਹੁਲੀਆ ਵਿਗਾੜ ਦਿੰਦਾ ਏ। ਸੋ ਸਾਧ ਸੰਗਤ ਜੀ, ਇੰਨੀਆਂ ਕੀ ਬੇਨਤੀਆਂ ਪ੍ਰਵਾਨ ਕਰਨੀਆਂ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ, ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬਰਾ।
ਸੋ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਇੱਕ ਵਾਰੀ ਸਾਰੀ ਸਾਧ ਸੰਗਤ ਰਲ ਮਿਲ ਕੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਉਂਗਲੀ ਕੋਈ ਨਹੀਂ ਕਰ ਸਕਦਾ। ਮੈਂ ਸਾਰੀ ਦੁਨੀਆ ਫਿਰ ਕੇ ਆਇਆ, ਅੱਜ ਤੱਕ ਕਿਸੇ ਦੀ ਜ਼ਰੂਰਤ ਨਹੀਂ ਪਈ ਮੇਰੇ ਵੱਲ ਕੋਈ ਉਂਗਲੀ ਕਰ ਜਾਵੇ। ਮੈਂ ਲੜਾਕਾ ਨਹੀਂ ਹਾਂ, ਮੈਂ ਗਾਲਾਂ ਨਹੀਂ ਕਰਦਾ, ਮੈਂ ਉੱਚਾ ਨਹੀਂ ਬੋਲਦਾ। ਸਾਧ ਸੰਗਤ ਜੀਓ, ਇਹ ਬਾਣੀ ਦੀ ਸ਼ਕਤੀ ਹੈ, ਬਾਣੀ ਦੀ ਸ਼ਕਤੀ। ਅੰਗਰੇਜ਼ਾਂ ਨੂੰ ਥੱਲੇ ਲਾ ਕੇ ਆਇਆ ਆਪਾਂ। ਸੇਮ ਸਿੱਖਿਆ ਆਪਣੇ ਬੱਚਿਆਂ ਨੂੰ, ਇਹੀ ਸਿੱਖਿਆ ਆਪਣੇ ਬੱਚਿਆਂ ਨੂੰ ਦਿੱਤੀ। ਦੋਨੋਂ ਬੱਚੇ ਅਖੰਡ ਪਾਠ ਵੀ ਕਰਦੇ, ਕੀਰਤਨ ਵੀ ਕਰਦੇ, ਇੱਕ ਸੌ ਪੰਜ ਗੋਰਿਆਂ ਨੂੰ ਨੌਕਰੀ ਦੇ ਕੇ ਬੈਠੇ। ਇਹ ਗੁਰੂ ਸਾਹਿਬ ਦੀ ਵਡਿਆਈ ਹੈ। ਸਾਧ ਸੰਗਤ ਜੀਓ, ਆਓ ਆਪਾਂ ਇੱਦਾਂ ਦੇ ਬੱਚੇ ਤਿਆਰ ਕਰੀਏ, ਇਹਨਾਂ ਬੱਚਿਆਂ ਨੂੰ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਾਈਏ। ਜਾਣ ਬੁੱਝ ਕੇ ਸਾਨੂੰ punjab ਨੂੰ ਅਨਪੜ੍ਹ ਰੱਖਿਆ ਗਿਆ, ਤੁਹਾਨੂੰ ਪਤਾ ਹੈ, ਕਿਉਂਕਿ ਇਹ ਦੁਨੀਆ ਤੇ ਰਾਜ ਕਰਨ ਵਾਲੀ ਕੌਮ ਹੈ। ਇਹਨਾਂ ਨੂੰ ਪਤਾ ਹੈ ਕਿ ਇਹ ਜੇ ਸਿੱਖਾਂ ਨੂੰ ਪੜ੍ਹਾਈ ਕਰਾ ਦਿੱਤੀ ਤੇ ਫਿਰ ਮਾਫ ਕਰਨਾ, ਇਹ ਫਿਰ ਰਾਜ ਹੀ ਕਰਨਗੇ, ਨਾਲ ਗੁਰੂ ਨਾਲ ਜੁੜੇ ਹੋਣਗੇ। ਪਰ ਉਹ ਸਿੱਖ ਰਹੇ ਕੋਈ ਨਹੀਂ। ਮੈਂ ਸੱਠਾਂ ਸਾਲਾਂ 'ਚ ਸੱਠਾਂ ਸਾਲਾਂ 'ਚ ਵੇਖਿਆ ਅਸੀਂ ਗੁਰੂ ਤੋਂ ਬੇਮੁਖ ਹੋ ਗਏ। ਪਰ ਕੋਈ ਗੱਲ ਨਹੀਂ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰ ਕਰਤਾਰ, ਭੂਲੇ ਕੋ ਗੁਰ ਮਾਰਗ ਪਾਇਆ। ਸੋ ਮੈਂ ਵੀ ਆ ਰਿਹਾ ਇੱਥੇ, ਗੁਰੂ ਦਾ ਹੁਕਮ ਮੰਨਦਾ ਆ ਰਿਹਾ ਪੰਦਰਾਂ ਸਾਲਾਂ ਤੋਂ, ਤੇ ਜੇ ਮੈਂ ਵੀ ਗੁਰੂ ਘਰ ਹੀ ਬਣਾਉਣ ਲੱਗ ਪੈਂਦਾ, ਮੈਂ ਵੀ ਵੱਡੇ ਵੱਡੇ ਲੰਗਰ ਹੀ ਲਾਈ ਜਾਂਦਾ, ਮੈਂ ਵੀ ਰੁਮਾਲੇ ਹੀ ਚੜਾਈ ਜਾਂਦਾ। ਸਾਧ ਸੰਗਤ ਜੀ, ਨਹੀਂ, ਮੇਰੇ ਮਹਾਰਾਜ ਕਹਿੰਦੇ ਆ, ਜਦੋਂ ਬਾਣੀ ਪੜ੍ਹੀਏ ਨਾ, ਕਹਿੰਦੇ ਸੱਤਵੀਂ ਕਲਾਸ ਦੀ ਬੱਚੀ ਅੱਜ ਬਾਰ੍ਹਵੀਂ ਚ ਹੈਗੀ ਹੈ, ਤੁਹਾਨੂੰ ਯੂਟਿਊਬ ਤੇ ਮਿਲ ਜਾਏਗੀ, ਆਪ ਉਹਦੀ ਗੱਲ ਸੁਣ ਲਓ। ਔਰ ਸਾਧ ਸੰਗਤ ਜੀ ਦੀ ਮੈਂ ਫੀਸ ਦੇਣੀ ਸ਼ੁਰੂ ਕੀਤੀ। ਬੱਚੀ ਨੇ ਰੋਜ਼ ਪੰਦਰਾਂ ਮਿੰਟ ਪਾਠ ਕਰਨਾ ਜਪਜੀ ਸਾਹਿਬ ਦਾ ਵਿਚਾਰ ਕੇ। ਮੰਮੀ ਵਿਚਾਰੀ ਅਨਪੜ੍ਹ ਸੀ, ਪੜ੍ਹ ਨਹੀਂ ਸਕਦੀ ਸੀ, ਸੁਣ ਤਾਂ ਸਕਦੀ ਸੀ, ਨਾਲ ਬੈਠ ਕੇ ਸੁਣਨ ਲੱਗ ਪਈ। ਬਿਮਾਰ ਹੋ ਗਈ ਮਹੀਨੇ ਬਾਅਦ ਬੱਚੀ ਉਹਨੂੰ ਡਾਕਟਰ ਕੋਲ ਲੈ ਗਈ। ਡਾਕਟਰ ਕਹਿੰਦਾ ਦਾ ਖੂਨ ਟੈਸਟ ਕਰੋ। ਖੂਨ ਟੈਸਟ ਹੋਇਆ ਸਾਧ ਸੰਗਤ ਜੀ, ਤੇ ਵਿੱਚੋਂ ਨਿਕਲ ਆਈ ਕੈਂਸਰ ਦੀ ਬਿਮਾਰੀ। ਵਾਹਿਗੁਰੂ। ਡਾਕਟਰ ਨੇ ਨਾਲ ਹੀ ਕਹਿਤਾ ਕਿ ਮੰਮੀ ਨੇ ਜੀ ਨੇ ਛੇਤੀ ਮਰ ਜਾਣਾ ਹੈ। ਸਾਧ ਸੰਗਤ ਜੀ, ਵਿਸ਼ਵਾਸ ਕਰੋ, ਅੱਖਰ ਅੱਖਰ ਬਾਣੀ ਦਾ ਸੱਚ ਜੇ, ਵਿੱਚ ਕਰਤਾ ਪੁਰਖ ਖਲੋਵਾ, ਵਾਲ ਨਾ ਵਿੰਗਾ ਹੋਵਾ। ਕਿਉਂਕਿ ਉਹਦੀ ਮੰਮੀ ਗੁਰੂ ਦਾ ਹੁਕਮ ਮੰਨਦੀ ਹੋਈ ਉਹ ਪਾਠ ਪੜ੍ਹ ਤੇ ਨਹੀਂ ਸਕਦੀ ਸੀ, ਸੁਣ ਤਾਂ ਸਕਦੀ ਸੀ ਨਾ। ਤੇ ਤੁਸੀਂ ਸਾਰੇ ਕੀ ਕਹੋਗੇ ਹੁਣ? ਇਹ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਜੇ, ਮੈਂ ਨਹੀਂ ਆਪਣੀਆਂ ਕਹਾਣੀਆਂ ਸੁਣਾ ਰਿਹਾ, ਇਹ ਮਹਾਰਾਜ ਜੋ ਕਹਿੰਦੇ ਜੇ ਸੱਚ ਜੇ। ਦੁੱਖ ਰੋਗ ਸੰਤਾਪ ਉਤਰੇ, ਉਹ ਸੁਣਦੀ ਸੀ ਨਾ, ਉਹਦਾ ਹੁਕਮ ਮੰਨਦੀ ਸੀ ਨਾ। ਅੱਜ ਬੱਚੀ, ਅੱਜ ਪੜ੍ਹਾਕੂ ਬੱਚੀ, ਇਹੋ ਜਿਹੇ ਬੱਚਿਆਂ ਨੂੰ ਆਪਾਂ ਵੱਡੀਆਂ ਵੱਡੀਆਂ ਕੁਰਸੀਆਂ ਤੇ ਬਿਠਾਈਏ। ਸਾਧ ਸੰਗਤ ਜੀਓ, ਮੈਂ ਇਸੇ ਦਰ ਤੋਂ, ਕਿਉਂਕਿ ਮੈਂ ਤੁਹਾਨੂੰ ਦੱਸ ਚੁੱਕਾ, ਫਿਰ ਕੁਝ ਵੀਰ ਮੇਰੇ ਲੇਟ ਆਏ, ਮੇਰੀਆਂ ਭੈਣਾਂ ਲੇਟ ਆਈਓ। ਮੈਂ ਦੂਸਰੀ ਕਲਾਸ ਪੜ੍ਹਦਾ ਸੀਗਾ, ਤੀਲੇ ਵਾਲੀ ਗੋਲੀ, ਮੇਰਾ ਦੋਸਤ ਸੱਤ ਸਾਲ ਦਾ ਮੈਂ ਸੀਗਾ, ਸੱਤ ਸਾਲ ਦਾ ਦੂਜਾ ਬੱਚਾ। ਸੰਗਤ ਜੀਓ, ਮੇਰੀ ਪਤਨੀ ਨੇ, ਮੇਰੀ ਵਹੁਟੀ ਨੇ ਨੌ ਸਾਲ ਬਹੱਤਰ ਤੋਂ ਲੈ ਕੇ ਇਕਾਸੀ ਤੱਕ ਅੱਸੀ ਹਜ਼ਾਰ ਰੁਪਏ ਹਫ਼ਤੇ ਦੀ, ਮਹੀਨੇ ਦੀ ਨਹੀਂ, ਹਫ਼ਤੇ ਦੀ ਸ਼ਰਾਬ ਪੀਣ ਵਾਲਾ ਬੰਦਾ ਤੁਹਾਨੂੰ ਆਪਣੀ ਕਹਾਣੀ ਸੁਣਾ ਰਿਹਾ, ਭੁੱਲ ਗਿਆ ਸੀਗਾ। ਉਹਨਾਂ ਨੌ ਸਾਲਾਂ ਜਿਹੜੀ ਮੈਂ ਗਲਤੀਆਂ ਭੁੱਲਾਂ ਕੀਤੀਆਂ, ਮੈਂ ਦੋ ਵਾਰੀ ਜੰਮ ਕੇ ਮਰ ਜਾਵਾਂ, ਨਹੀਂ ਬਖਸ਼ਿਆ ਜਾ ਸਕਦਾ। ਸਾਧ ਸੰਗਤ ਜੀਓ, ਬਸ ਮੈਂ ਅੱਜ ਤੁਹਾਡੇ ਸਾਹਮਣੇ ਖਲੋਤਾ, ਚੁਤਾਲੀ ਸਾਲ ਹੋ ਗਏ ਤੇ ਮੈਂ ਕਿਹੜੀ ਦੁਨੀਆ ਦੀ ਮਹਿੰਗੀ ਤੋਂ ਮਹਿੰਗੀ ਸ਼ਰਾਬ ਨਹੀਂ ਪੀ ਸਕਦਾ, ਪਰ ਮੇਰੀ ਪਤਨੀ ਦੀ ਅਰਦਾਸ ਉੱਨੀ ਸੌ ਇਕਾਸੀ ਵਿਚਕਾਰ ਭਾਈ ਜੀਵਨ ਸਿੰਘ ਜੀ ਹੋਇਆ, ਇੱਕ ਰੂਹ ਪੂਰਾ ਗੁਰੂ ਗ੍ਰੰਥ ਸਾਹਿਬ ਮੂੰਹ ਜ਼ਬਾਨੀ ਯਾਦ, ਉਹਨਾਂ ਦੇ ਚਰਨ ਹੀ ਪਏ ਸੀ ਮੇਰੇ ਘਰ 'ਚ, ਮੈਨੂੰ ਨਹੀਂ ਪਤਾ ਮੇਰਾ ਨਸ਼ਾ ਕਿੱਥੇ ਗਿਆ। ਅੱਜ ਚੁਤਾਲੀ ਸਾਲ ਹੋ ਗਏ ਜੇ ਸਾਧ ਸੰਗਤ ਜੀਓ, ਇੱਕ ਸੌ ਵੀਰਾਂ ਦਾ ਮੈਂ ਪੂਰੀ ਪੂਰੀ ਬੋਤਲ ਪੀਣ ਨਸ਼ਾ ਛੁਡਾ ਚੁੱਕਾ ਜੇ। ਮੇਰੇ ਵੀਰੋ, ਆਓ ਜੇ ਨਸ਼ਾ ਕਰਨਾ ਜੇ ਤੇ ਇਹ ਵਾਲਾ ਕਰੋ ਜਿਹੜਾ ਉਤਰਦਾ ਵੀ ਨਹੀਂ, ਪੈਸੇ ਵੀ ਲੱਗਦੇ ਤੇ ਸਿਹਤ ਵੀ ਖਰਾਬ ਨਹੀਂ ਹੁੰਦੀ। ਸੋ ਸਾਧ ਸੰਗਤ ਜੀਓ, ਤੁਹਾਡੀਆਂ ਨਿੱਕੀਆਂ ਨਿੱਕੀਆਂ ਭੁੱਲਾਂ ਹਾਂ ਮੈਂ ਅੱਖਾਂ ਨਾਲ ਵੇਖਿਆ, ਐਦਾਂ ਹੀ ਇਕੱਠ ਹੋ ਜਾਂਦਾ ਤੁਹਾਡੇ ਪਿੰਡਾਂ 'ਚ ਘਰ ਸਵੇਰੇ ਪੰਜ ਛੇ ਵਜੇ ਗੁਰੂ ਘਰਾਂ 'ਚ, ਤੇ ਉੱਥੇ ਭਾਈ ਸਾਹਿਬ ਲੱਗੇ ਹੁੰਦੇ ਵਾਜੇ ਤੇ, ਤੇ ਮੈਂ ਅੱਧਾ ਅੱਧਾ ਘੰਟਾ ਵੇਖਿਆ, ਮੇਰੀਆਂ ਭੈਣਾਂ ਵੀ ਝੂਮ ਰਹੀਆਂ ਨੇ, ਮੇਰੇ ਵੀਰ ਵੀ ਝੂਮ ਰਹੇ ਨੇ, ਕਿਹੜਾ ਸ਼ਬਦ ਪੜ੍ਹ ਰਹੇ ਹੁੰਦੇ ਹੋ ਪਤਾ ਹੀ ਨਹੀਂ, ਉੱਤੋਂ ਲੰਘੀ ਜਾ ਰਿਹਾ। ਪਰ ਤੁਹਾਨੂੰ ਸਾਰਿਆਂ ਨੇ ਹੁਣੇ ਝੂਮਣ ਲੱਗ ਪੈਣਾ ਜੇ ਦੋ ਮਿੰਟ ਮੈਂ ਸ਼ੁਰੂ ਕਰਾਂ। ਆਓ ਇੱਕ ਮਿੰਟ ਲਾਈਏ ਫਿਰ। ਸਿਰ ਜਾਏ ਤਾਂ ਜਾਏ ਮੇਰਾ,
ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ।
ਆਓ ਸਾਧ ਸੰਗਤ ਜੀ ਇੱਕ ਵਾਰੀ ਲਾ ਦਿਓ ਉਹਨੂੰ। ਇਹ ਤਾਂ ਜਾਏ ਮੇਰਾ ਹੀ ਸਿਦਕ ਨਾ ਜਾ, ਸਿਰ ਜਾਏ ਤਾਂ ਜਾਏ।
ਸਾਰੇ ਕਿਰਪਾ ਕਰੋ।
ਹੁਣ ਸਾਧ ਸੰਗਤ ਜੀ ਉਹ ਦੇਖ ਲਓ, ਹੁਣ ਵਿਚਾਰ ਲਓ ਕੀ ਕਹਿੰਦੇ ਪਏ ਮੇਰੇ ਗੁਰੂ ਸਾਹਿਬ ਜੀ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਨਾ ਜਾਏ, ਸਿਰ ਜਾਵੇ ਤਾਂ ਜਾਵੇ, ਸਿੱਖੀ ਸਿਦਕ ਨਾ ਜਾਵੇ।
ਸਾਰੇ ਕਿਰਪਾ ਕਰੋ।
ਸੋ ਪਿਆਰੀ ਸਾਧ ਸੰਗਤ ਜੀ, ਹੁਣ ਅਸੀਂ ਮਹਾਰਾਜ ਦੀ ਹਜ਼ੂਰੀ 'ਚ ਕਹਿ ਰਹੇ ਹਾਂ ਬੈਠ ਕੇ ਸਾਰੇ, ਬਾਬਾ ਜੀ ਮੇਰੀ ਗਰਦਨ ਚਲੀ ਜਾਏ, ਮੇਰਾ ਸਿਰ ਚਲਾ ਜਾਵੇ, ਮੈਂ ਕੇਸਾਂ ਦੀ ਬੇਅਦਬੀ ਨਹੀਂ ਕਰਾਂਗੀ, ਕੇਸਾਂ ਦੀ ਬੇਅਦਬੀ ਨਹੀਂ ਕਰਾਂਗੀ। ਤੇ ਸ਼ਾਮ ਨੂੰ ਮੇਰੀ ਭੈਣ ਬਿਊਟੀ ਪਾਰਲਰ ਤੇ ਮੇਰਾ ਵੀਰ ਨਾਈ ਦੁਕਾਨ ਤੇ ਬੈਠਾ ਹੁੰਦਾ ਹੈ, ਬਿਊਟੀ ਪਾਰਲਰ ਨਾਈ ਦੁਕਾਨ, ਹਾਏ। ਫਿਰ ਕਹਿੰਦੇ ਬਾਬਾ ਦਿੰਦਾ ਕੁਛ ਨਹੀਂ, ਉਹ ਕੀ ਕਰੇ? ਉਹ ਅੱਛੇ ਬੱਚੇ ਨੂੰ ਮਾਂ ਪਿਓ ਸਭ ਕੁਝ ਦਿੰਦਾ ਜੇ। ਹੁਣ ਅੱਛੇ ਬੱਚੇ ਅਸਲੀ ਮਾਂ ਪਿਓ ਕਹਿ ਛੱਡਦੇ ਆ ਖਾਲੀ, ਤੁਮ ਮਾਤ ਪਿਤਾ ਹਮ, ਫਿਰ ਬਣ ਜਾਓ ਅੱਛੇ ਬੱਚੇ, ਆ ਜਾਓ ਬੀਬੀ, ਕੁਛ ਵਿਗੜੋ ਨਹੀਂ। ਜੇ ਮੈਨੂੰ ਬਖਸ਼ ਸਕਦਾ ਹੈ, ਤੁਹਾਨੂੰ ਕਿਉਂ ਨਹੀਂ ਬਖਸ਼ੇਗਾ? ਅੱਜ ਆਓ ਆਪਾਂ ਸਾਰੇ ਰਲ ਕੇ, ਜੇ ਵੀਰ ਨੇ ਸੱਦਾ ਦਿੱਤਾ ਹੈ ਔਰ ਤੁਸੀਂ ਬੜੇ ਸੋਹਣੇ ਡਟ ਕੇ ਬੈਠੇ ਹੋਏ ਕਾਫੀ ਦੇਰ ਤੋਂ, ਇਹ ਨਿੱਕੇ ਨਿੱਕੇ ਬੱਚਿਆਂ ਨੂੰ ਰੰਗ ਲੱਗਾ ਪਿਆ, ਤੁਸੀਂ ਵੇਖ ਲਿੱਤਾ ਹੈ, ਤੇ ਫਿਰ ਆਓ ਨਾ ਆਪਾਂ ਆਪਣੇ ਬੱਚਿਆਂ ਨੂੰ, ਤੁਸੀਂ ਘਰ ਦੇ ਵਿੱਚ ਘਰ ਲੱਛਣ ਗੰਦੇ ਗੰਦੇ ਇੰਨੇ ਨੇ ਗਾਣੇ, ਉਹ ਸਾਨੂੰ ਹੱਸਣਾ ਖੇਡਣਾ ਨੱਚਣਾ ਟੱਪਣਾ ਮਨਾ ਨਹੀਂ ਜੇ ਸਾਧ ਸੰਗਤ ਜੀਓ, ਪਰ ਜਦੋਂ ਬਾਣੀ ਪੜ੍ਹਾਂਗੇ ਨਾ ਸਾਨੂੰ ਪਤਾ ਲੱਗ ਜਾਏਗਾ। ਸੋ ਆਪਣੇ ਆਪਣੇ ਘਰ 'ਚ ਹੀ, ਆਪਣੇ ਆਪਣੇ ਗੁਰੂ ਘਰ 'ਚ ਹੀ ਸੱਚੇ ਪਾਤਸ਼ਾਹ ਮਿਹਰ ਕਰੇ, ਆਪਾਂ ਇੱਥੇ ਮਹਾਰਾਜ ਦੇ ਅੱਗੇ ਅਰਦਾਸ ਕਰਕੇ ਆਪਣੀ ਭੁੱਲ ਬਖਸ਼ਵਾ ਕੇ ਜਾਈਏ। ਜੇ ਮੈਨੂੰ ਬਖਸ਼ ਸਕਦਾ ਤੁਹਾਨੂੰ ਕਿਉਂ ਨਹੀਂ ਬਖਸ਼ੇਗਾ? ਤੇ ਦੇਣ ਵਾਲੇ ਘਰ ਘਾਟਾ ਕੋਈ ਨਹੀਂ ਜੇ, ਤੇ ਲੈਣ ਦੀ ਜਾਂਚ ਆਪਾਂ ਦੱਸ ਕੇ ਚੱਲੇ। ਹੁਣ ਤੁਹਾਨੂੰ ਅੱਗੋਂ ਤੁਹਾਡੀ ਮਰਜ਼ੀ ਆ, ਮੈਂ ਤਾਂ ਆਪਣਾ ਫਰਜ਼ ਨਿਭਾ ਕੇ ਚੱਲਿਆ ਸਾਧ ਸੰਗਤ ਜੀਓ। ਬਾਕੀ ਗੁਰੂ ਦਾ ਵੀ ਕੁਛ ਨਹੀਂ ਜਾਂਦਾ ਤੇ ਮੇਰਾ ਵੀ ਕੁਛ ਨਹੀਂ ਜਾਂਦਾ, ਪਰ ਮਾਫ ਕਰਨਾ ਫਿਰ ਅਖੀਰ ਤੁਹਾਡੀਆਂ ਅੱਖਾਂ ਉਦੋਂ ਹੀ ਖੁੱਲਣਗੀਆਂ ਜਦੋਂ ਕੋਈ ਵੱਡੀ ਮੁਸੀਬਤ ਆ ਪਏਗੀ। ਸੋ ਇਦਾਂ ਦੀ ਮੈਂ ਕਦੀ ਕਿਸੇ ਵਾਸਤੇ ਅਰਦਾਸ ਨਹੀਂ ਕਰਦਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਪਿਆਰੀ ਸਾਧ ਸੰਗਤ ਜੀ, ਮੈਂ ਬਹੁਤ ਧੰਨਵਾਦ ਕਰਦਾ ਵਾਂ। ਸਾਡੇ ਹਰ ਗੁਰਸਿੱਖ ਦਾ ਫਰਜ਼ ਹੈ ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ, ਔਰ ਇਹ ਦਸਵੰਧ ਆਪਣਾ punjab ਨੂੰ ਪੜ੍ਹਾਈ ਕਰਨ ਤੇ ਲਾਈਏ, ਕਿਉਂਕਿ ਜਾਣ ਬੁੱਝ ਕੇ ਸਾਨੂੰ ਅੱਜ ਅਨਪੜ੍ਹ ਰੱਖਿਆ ਜਾ ਰਿਹਾ ਹੈ ਔਰ ਲੀਡਰ ਤੁਹਾਨੂੰ ਲੁੱਟਦੇ ਪਏ ਜੇ। ਹੁਣ ਮੈਂ ਸਰੋਪੇ ਕਿਉਂ ਨਹੀਂ ਲਏ ਇੱਥੇ ਕਿ ਇੱਕ ਨਸ਼ੇੜੀ ਨੂੰ ਸਰੋਪੇ ਥੋੜ੍ਹਾ ਦੇਣੇ ਆ, ਹੈ ਨਾ? ਕਿਉਂਕਿ ਅੱਜ ਲੀਡਰ ਨੂੰ ਸਰੋਪਾ ਨਹੀਂ ਦਿਓਗੇ ਤੇ ਤੁਹਾਡੀ ਛੁੱਟੀ, ਗੁਰੂ ਤੇ ਵਿਸ਼ਵਾਸ ਹੀ ਕੋਈ ਨਹੀਂ, ਹੈ ਨਾ? ਉਹ ਕਿਸੇ ਮਸਕੀਨ ਜੀ ਵਰਗੀ ਰੂਹ ਹੁੰਦੀ ਸੀ ਜਦੋਂ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਮਾਇਆ ਚੁੱਕ ਕੇ ਆਪਾਂ ਉਧਰ ਗੋਲਕ ਪਾ ਦਈਏ ਸਰ।
ਇਨ ਗਰੀਬ ਸਿੱਖਨ ਕੋ ਦਇਆਲੁ ਪਾਤਸ਼ਾਹੀ, ਇਹ ਯਾਦ ਰਖੇ ਹਮਰੀ ਗੁਰਿਆਈ। ਸ਼੍ਰੀ ਮੁਖਵਾਕ ਭਨਿਓ ਗਰੀਬ ਨਿਵਾਜ, ਸ਼ਸਤਰਨ ਕੇ ਅਧੀਨ ਹੈ ਰਾਜ, ਰਾਜ ਬਿਨਾ ਨਹੀਂ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਕੋ ਕਿਸੀ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਜਿੰਨਾ ਵੀ ਸਮਾਂ ਤੁਸੀਂ ਵੱਧ ਬੈਠੇ ਹੋ, ਰੋਮ ਰੋਮ ਕਰਕੇ ਤੁਹਾਡੇ ਰਿਣੀ ਆ। ਦੋ ਮਿੰਟ ਦੇ ਵਿੱਚ ਸਿਰਫ ਗੱਲ ਦੱਸ ਕੇ ਇਸ ਤੋਂ ਬਾਅਦ ਅਰਦਾਸ ਹੋਣੀ ਆ, ਸਮਾਪਤੀ ਆ। ਇਹ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਖਾਲਸਾ ਯੂਕੇ ਵਾਲੇ, ਐਜੂਕੇਟ punjab ਨਾਲ ਦੀ ਸੰਸਥਾ ਚੱਲ ਰਹੀ ਆ, ਸਾਰਾ ਉਹਨਾਂ ਨੇ ਵਿਸਥਾਰ ਚ ਦੱਸਤਾ। ਇਹਨਾਂ ਨੂੰ ਇੱਥੇ ਲਿਆਉਣ ਦਾ ਕਾਰਨ ਮੈਂ ਦੱਸ ਦਵਾਂ। ਸਰਕਾਰ-ਏ-ਖ਼ਾਲਸਾ ਤੁਹਾਡੇ ਸੰਗਤ ਦੇ ਸਹਿਯੋਗ ਦੇ ਨਾਲ ਇੱਕ ਸਾਲ ਤੋਂ ਇਸ ਸਕੂਲ ਦੇ ਵਿੱਚ ਫ੍ਰੀ ਵਿੱਦਿਆ ਦੇ ਰਿਹਾ। ਨਾ ਕੋਈ ਸਾਲਾਨਾ ਦਾਖਲਾ ਤੇ ਨਾ ਕੋਈ ਸਾਲਾਨਾ ਮਹੀਨਾਵਾਰ ਫੀਸ ਆ। ਪਰ ਸਰਕਾਰ-ਏ-ਖ਼ਾਲਸਾ ਟਰਸਟ ਨਵਾਂ ਹੋਣ ਕਰਕੇ, ਬਜਟ ਜ਼ਿਆਦਾ ਨਾ ਹੋਣ ਕਰਕੇ ਬੱਚਿਆਂ ਨੂੰ ਕਿਤਾਬਾਂ ਵੀ ਆਪਦੇ ਪੈਸਿਆਂ ਦੀਆਂ ਲੈਣੀਆਂ ਪੈਂਦੀਆਂ ਸੀ, ਵਰਦੀਆਂ ਵੀ ਆਪਦੇ ਪੈਸਿਆਂ ਦੀਆਂ ਲੈਣੀਆਂ ਪੈਂਦੀਆਂ ਸੀ ਤੇ ਵੈਨ ਫੀਸ ਵੀ ਭਰਨੀ ਪੈਂਦੀ ਸੀ। ਮੈਂ ਜਦੋਂ ਆਇਆ ਆਸਟ੍ਰੇਲੀਆ ਤੋਂ ਇੱਥੇ ਤੇ ਆ ਕੇ ਸੋਚਿਆ ਵੀ ਇਹਦਾ ਹੱਲ ਕੀ ਆ, ਤੇ ਮੈਨੂੰ ਚਾਰ ਸਾਲ ਹੋ ਗਏ ਭਾਈ ਜਸਵਿੰਦਰ ਸਿੰਘ ਖਾਲਸਾ ਨੂੰ ਦੇਖਦੇ ਹੋਏ ਇਕਲਵਿਆ ਬਣ ਕੇ ਕਿਵੇਂ ਇਹ punjab ਦੇ ਵਿੱਚ ਵਿੱਦਿਆ ਦਾ ਦਾਨ ਦੇ ਰਹੇ ਆ। ਤੇ ਮੈਂ ਚੱਲ ਕੇ ਇਹਨਾਂ ਕੋਲੇ ਗਿਆ ਕਿ ਇਕਲਵਿਆ ਤੋਂ ਅਰਜਨ ਤੁਸੀਂ ਬਣਾਉਣਾ, ਸਾਡੀ ਬਾਂਹ ਫੜੋ। ਕਹਿੰਦੇ ਹੁਕਮ ਕਰੋ। ਮੈਂ ਕਿਹਾ ਜੀ ਸਾਡੇ ਬੱਚਿਆਂ ਨੂੰ ਕਿਤਾਬਾਂ, ਵਰਦੀਆਂ ਤੇ ਵੈਨ ਫੀਸ। ਕਹਿੰਦੇ ਹੋ ਜੂ, ਜਿਹੜਾ ਇਹਨਾਂ ਦਾ ਸਿਸਟਮ ਆ, ਫਾਰਮ ਭਰਨਾ ਪੈਂਦਾ, ਉਹ ਪ੍ਰੋਟੋਕੋਲ ਆਪਾਂ ਨੂੰ ਫੋਲੋ ਕਰਨਾ ਪੈਣਾ। ਇਹ ਇਹਨਾਂ ਨੇ ਮੈਨੂੰ ਵਿਸ਼ਵਾਸ ਦਵਾਇਆ ਤੇ ਮੈਂ ਇਹਨਾਂ ਨੂੰ ਬੇਨਤੀ ਕੀਤੀ। ਜਦੋਂ ਮੈਂ ਸਮਾਗਮ ਦੇਖਿਆ ਉੱਥੇ ਇਹਨਾਂ ਦਾ, ਤੇ ਮਨ ਗਦਗਦ ਹੋ ਗਿਆ। ਬੱਚਿਆਂ ਨੂੰ ਤੁਸੀਂ ਕੀਰਤਨ ਵੀ ਸੁਣ ਲਿਆ, ਤੁਸੀਂ ਢਾਡੀ ਵਾਰਾਂ ਵੀ ਸੁਣ ਲੀਆਂ, ਤੁਸੀਂ ਫਤਿਹਪਾਲ ਤੋਂ ਕਥਾ ਵੀ ਸਰਵਣ ਕਰ ਲਈ। ਤੇ ਆਪਾਂ ਵੀ ਚਾਹੁੰਦੇ ਹਾਂ ਆਪਣੇ ਇਲਾਕੇ 'ਚ ਵੀ ਇਹੋ ਜਿਹੇ ਬੱਚੇ ਪੈਦਾ ਹੋਣ। ਉਸ ਤੋਂ ਅੱਗੇ ਵੀ ਸਿੱਖੀ ਦਾ ਤਾਂ ਜਿਹੜਾ ਇਹ ਪ੍ਰਚਾਰ ਕਰ ਰਹੇ ਆ, ਨਾਲ ਹੀ ਇਹਨਾਂ ਦੀ ਰੂਹ ਬੱਚਿਆਂ ਨੂੰ I S, P C S ਅਫਸਰ ਬਣਾਉਣਾ, ਐਨ ਡੀ ਏ ਤੇ ਐਮ ਐਨ ਐਸ ਦੀ ਟ੍ਰੇਨਿੰਗ ਦੇਣੀ। ਭਾਈ ਸਾਹਿਬ ਪਹਿਲੀ ਵਾਰੀ ਆਏ ਆ ਭਲੂਰ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੋਗਾ ਜ਼ਿਲ੍ਹਾ ਵੀ ਨਾਲ ਹੀ ਲੱਗਦਾ, ਭਲੂਰ ਚ ਆ ਗਿਆ ਤੇ ਫਰੀਦਕੋਟ ਜ਼ਿਲ੍ਹਾ ਕੋਟ ਸੁਖੀਆ ਨਾਲ ਦਾ ਪਿੰਡ ਫਰੀਦਕੋਟ ਸ਼ੁਰੂ ਹੋ ਜਾਂਦਾ ਜੀ, ਤੇ ਇੱਧਰ ਨਾਲ ਹੀ ਗਿੱਲ ਫਿਰੋਜ਼ਪੁਰ ਜ਼ਿਲ੍ਹਾ ਸ਼ੁਰੂ ਹੋ ਜਾਂਦਾ। ਤਿੰਨਾਂ ਜ਼ਿਲ੍ਹਿਆਂ ਦੇ ਬੱਚੇ ਇੱਥੇ ਆਉਂਦੇ ਆ। ਇਸੇ ਕਰਕੇ ਮੈਂ ਧੰਨਵਾਦ ਵੀ ਕਰਦਾ ਫਰੀਦਕੋਟ ਦੇ ਐਮ ਐਲ ਏ ਸਰਦਾਰ ਗੁਰਦਿੱਤ ਸਿੰਘ ਸੇਖੋਂ ਹਾਜ਼ਰੀ ਲਵਾ ਕੇ ਗਏ ਨੇ, ਸਾਬਕਾ ਸਿੱਖਿਆ ਮੰਤਰੀ ਜਥੇਦਾਰ ਤੋਤਾ ਸਿੰਘ ਦੇ ਫਰਜ਼ੰਦ ਬਰਜਿੰਦਰ ਸਿੰਘ ਮੱਖਣ ਬਰਾੜ, ਸਰਦਾਰ ਬਲਦੇਵ ਸਿੰਘ ਮਾਣੂਕੇ, ਸੁਖਚੈਨ ਸਿੰਘ ਢਿੱਲੋਂ ਪ੍ਰਿੰਸੀਪਲ ਸਾਹਿਬ ਵਿਸ਼ੇਸ਼ ਤੌਰ ਤੇ ਆਏ, ਗੁਰਜੰਟ ਸਿੰਘ ਭੁੱਟੋ ਤੇ ਮੌਜੂਦਾ ਸਾਡੇ ਬਾਘੇ ਪੁਰਾਣੇ ਦੇ ਐਮ ਐਲ ਏ ਅੰਮ੍ਰਿਤਪਾਲ ਸਿੰਘ ਹਾਜ਼ਰ ਬੈਠੇ ਨੇ, ਜਥੇਦਾਰ ਤੀਰਥ ਸਿੰਘ ਮਾਹਲਾ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਜਿਵੇਂ ਭਾਈ ਸਾਹਿਬ ਨੇ ਇੱਕ ਬੀੜਾ ਚੱਕਿਆ ਫ੍ਰੀ ਵਿੱਦਿਆ ਦਾ ਤੇ ਯੋਗ ਬੱਚਿਆਂ ਨੂੰ ਯੋਗ ਥਾਂ ਤੇ ਪਹੁੰਚਾਉਣ ਦਾ, ਆਪਾਂ ਇਹਨਾਂ ਦਾ ਵੀ ਸਾਥ ਦਈਏ। ਪਹਿ-, ਇਹਨਾਂ ਤੇ ਤਾਂ ਮਹਾਰਾਜ ਦੀ ਪਹਿਲਾਂ ਹੀ ਕਿਰਪਾ। ਕਹਿੰਦੇ ਉਹ ਜਿਹੜਾ ਕਿਸੇ ਸ਼ਾਇਰ ਨੇ ਲਿਖਿਆ, ਨਾ ਮੈਂ ਦੌਲਤ ਪੇ ਨਾਜ਼ ਕਰਤਾ ਹੂੰ, ਨਾ ਮੈਂ ਸ਼ੋਹਰਤ ਪੇ ਨਾਜ਼ ਕਰਤਾ ਹੂੰ, ਐ ਮੇਰੇ ਮੌਲਾ ਗੁਨਾਹਗਾਰ ਹੂੰ ਤੇਰਾ, ਮੈਂ ਤਾਂ ਤੇਰੀ ਰਹਿਮਤ ਪੇ ਨਾਜ਼ ਕਰਤਾ ਹੂੰ। ਇਹਨਾਂ ਤਾਂ ਪਹਿਲਾਂ ਹੀ ਬਹੁਤ ਰਹਿਮਤਾਂ ਨੇ। ਮੈਂ ਮਾਰਗਦਰਸ਼ਕ ਬਣ ਕੇ ਇਹਨਾਂ ਨੂੰ ਮੰਨ ਕੇ ਇਹਨਾਂ ਦੇ ਪਦ ਚਿੰਨ੍ਹਾਂ ਤੇ ਚੱਲਣ ਦੀ ਕੋਸ਼ਿਸ਼ ਕਰ ਰਿਹਾ। ਪਿੱਛੇ ਪਿੱਛੇ ਮੂਹਰਲਾ ਇੰਜਣ ਇਹ ਨੇ, ਆਪਾਂ ਤਾਂ ਮਗਰਲਾ ਇੰਜਣ ਜਿਹੜਾ ਸਾਰੇ ਡੱਬੇ ਤੁਸੀਂ ਆ, ਅਸੀਂ ਤਾਂ ਮਗਰਲਾ ਇੰਜਣ ਬਣ ਕੇ ਚੱਲਣ ਨੂੰ ਤਿਆਰ ਆ। ਪਰ ਇੱਕੋ ਗੱਲ ਤੇ ਪਹਿਰਾ ਦੇ ਦਿਓ, ਬੱਚਿਆਂ ਨੂੰ ਪੜ੍ਹਾ ਲਈਏ, ਬੱਚਿਆਂ ਨੂੰ ਯੋਗ ਬਣਾ ਲਈਏ। ਜੇ ਤੁਹਾਡੀਆਂ ਸਾਰੀਆਂ ਸੰਗਤ ਦੀਆਂ ਅਸੀਸਾਂ ਨਾਲ ਬੱਚਾ ਪਾਰਸਦੀਪ ਸਿੰਘ ਖੋਸਾ ਸਬ ਲੈਫਟੀਨੈਂਟ ਬਣਿਆ ਨੇਵੀ 'ਚ, ਤੁਹਾਡੀਆਂ ਸਾਰਿਆਂ ਦੀਆਂ ਅਸੀਸਾਂ ਤੇ ਸਾਡੀ ਮਨ ਦੀ ਇੱਛਾ ਤੁਹਾਡੇ ਬੱਚੇ ਵੀ ਅਫਸਰ ਬਣਨ। ਸੋ ਜ਼ਿਆਦਾ ਬੋਲ ਗਿਆ ਹੋਵਾਂ ਮਾਫੀ ਚਾਹੁੰਦਾ, ਤੁਹਾਡਾ ਜ਼ਿਆਦਾ ਸਮਾਂ ਲੈ ਗਏ ਹੋਈਏ। ਸਾਰੀ ਟੀਮ ਦਾ, ਭੈਣ ਜੀ ਹੋਰੀ, ਭਾਈ ਸਾਹਿਬ ਹੋਰੀ, ਸਾਰੇ ਬੱਚੇ ਲੁਧਿਆਣੇ ਤੋਂ ਚੱਲ ਕੇ ਆਏ, ਤੁਹਾਡਾ ਸਾਰਿਆਂ ਦਾ ਇੱਕ ਇੱਕ ਕਦਮ ਚੱਲ ਕੇ ਆਇਆ ਸਿਰ ਮੱਥੇ। ਸਹਿਯੋਗ ਦਿਓ, ਵਿੱਦਿਆ ਦਾ ਲੰਗਰ ਲਾਈਏ, ਭਾਈ ਸਾਹਿਬ ਹੋਰਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲੀਏ, ਆਪਣੇ ਇਲਾਕੇ ਦੀ ਪਹਿਚਾਣ ਬਣਾਈਏ। ਬਿਜ਼ਨਸ ਮੈਂ ਵੀ ਬਹੁਤ ਕਰ ਲਿਆ, ਮੈਂ ਤਾਂ ਚਲੋ ਛੋਟਾ ਜਿਹਾ, ਮੇਰੀ ਤਾਂ ਜਿੰਨੀ ਉਮਰ ਆ ਓਨਾ ਭਾਈ ਸਾਹਿਬ ਦਾ ਤਜਰਬਾ, ਜਿੰਨੀ ਮੇਰੀ ਉਮਰ ਆ ਓਨਾ ਭਾਈ ਸਾਹਿਬ ਦਾ ਤਜਰਬਾ। ਜਿਵੇਂ ਦਰੋਣਾਚਾਰਿਆ ਦਾ ਨਾਂ ਨਾ, ਇਹ punjab ਦੇ ਵਿੱਚ ਇਸ ਪੱਧਰ ਤੇ ਵਿੱਦਿਆ ਦਾ ਲੰਗਰ ਜਿਹੜਾ ਸ਼ੁਰੂ ਹੋ ਗਿਆ, ਜਿੰਨੇ ਐਨ ਆਰ ਆਈ ਭਰਾ, ਜਿਵੇਂ ਸਰਕਾਰ-ਏ-ਖ਼ਾਲਸਾ ਹੋਕਾ ਦਿੰਦੀ ਆ ਵੀ ਇੱਕ ਡਾਲਰ ਹੀ ਦੇ ਦਿਓ ਰੋਜ਼ ਦਾ, ਤੇ punjab ਨੂੰ ਤਰੱਕੀ ਕਰਨੋਂ ਕੋਈ ਨਹੀਂ ਰੋਕ ਸਕਦਾ।
ਤੇ ਐਵੇਂ ਭਾਈ ਸਾਹਿਬ ਕਹਿੰਦੇ ਵੀ ਇੱਕ ਬੱਚੇ ਦੀ ਬਾਂਹ ਹੀ ਫੜ ਲਓ, ਜਿਹਦੇ ਲੱਤਾਂ ਭਾਰ ਝੱਲਦੀਆਂ, ਜਿਹਦੇ ਕੋਲੇ ਮਾਇਆ ਹੈਗੀ ਆ, ਇੱਕ ਬੱਚੇ ਦੀ ਮਦਦ ਹੀ ਕਰ ਦਿਓ। Punjab ਨੂੰ ਤਰੱਕੀ ਕਰਨੋਂ, ਸਿੱਖਾਂ ਨੂੰ ਤਰੱਕੀ ਕਰਨੋਂ, ਸਿੱਖ ਰਾਜ ਸਥਾਪਿਤ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਜਿੰਨੇ ਵੀ ਤੁਸੀਂ ਕਦਮ ਚੱਲ ਕੇ ਆਏ ਹੋ ਗਿਆਨੀ ਗੁਰਬਚਨ ਸਿੰਘ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਵਿਹੜੇ 'ਚ, ਤੁਹਾਡਾ ਇੱਕ ਇੱਕ ਕਦਮ ਸਿਰ ਮੱਥੇ। ਜਿੰਨੀਆਂ ਵੀ ਮਾਤਾਵਾਂ ਆਈਆਂ ਨੇ, ਮਾਂ ਤੋਂ ਮੁੱਢ ਬੱਝਣਾ, ਮਾਵਾਂ ਵੱਡੀ ਗਿਣਤੀ ਵਿੱਚ ਆਈਆਂ ਨੇ, ਮਾਵਾਂ ਨੇ ਬਾਂਹ ਫੜਨੀ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਹੁਣ ਅਰਦਾਸ ਤੋਂ ਬਾਅਦ ਸਾਰਿਆਂ ਨੇ ਲੰਗਰ ਛਕ ਕੇ ਜਾਣਾ। ਬੁਲਾਰੇ ਨਹੀਂ ਬੁਲਾਏ, ਇਸ ਕਰਕੇ ਨਹੀਂ ਬੁਲਾਏ ਸੀ ਵੀ ਤੁਸੀਂ ਮੁੜ ਕੇ ਸਮੇਂ ਦੀ ਨਜ਼ਾਕਤ ਨੂੰ ਸਮਝੋ, ਇਸ ਲਈ ਵੀ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਮਰੀ ਗਤ ਮਿਤ
ਤੁਮ ਹੀ ਜਾਣੀ ਨਾਨਕ ਦਾਸ ਸਦਾ ਕੁਰਬਾਨੀ।
ਤੁਧ ਆਗੈ
ਅਰਦਾਸ ਹਮਾਰੀ ਜੀਉ ਪਿੰਡ ਸਭ
ਕਹੋ ਨਾਨਕ ਸਭ। ਸਕੂਲ ਵੱਲੋਂ ਪਾਤਸ਼ਾਹ ਜੀਓ, ਮੈਂ ਹਉ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ ਦੇ ਮਹਾਵਾਕ ਅਨੁਸਾਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਆਗਮਨ ਗੁਰਪੁਰਬ ਨੂੰ ਮੁੱਖ ਰੱਖਦੇ ਪਾਤਸ਼ਾਹ ਜੀਓ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਕਰਾਏ ਗਏ ਅਤੇ ਆਪ ਸੇਵਕ ਪਰਿਵਾਰਾਂ ਵੱਲੋਂ ਪਾਤਸ਼ਾਹ ਜੀ ਇੱਕ ਸਾਲ ਹੋ ਗਿਆ ਜੋ ਕਿ ਫ੍ਰੀ ਬੱਚਿਆਂ ਨੂੰ ਪੜ੍ਹਾਈ ਕਰਾਈ ਜਾ ਰਹੀ ਉਹਨਾਂ ਪਰਿਵਾਰਾਂ ਵੱਲੋਂ ਪਾਤਸ਼ਾਹ ਜੀ ਅਤੇ ਸੰਗਤਾਂ ਤੋਂ ਸਰਬੱਤ ਸੰਗਤਾਂ ਦੇ ਭਲੇ ਦੇ ਲਈ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਹੋਏ। ਪਾਤਸ਼ਾਹ ਇਸੇ ਤਰ੍ਹਾਂ ਆਪ ਜੀ ਨੇ ਕਿਰਪਾ ਕਰਨੀ ਪਾਤਸ਼ਾਹ ਜੀਓ, ਸੰਗਤਾਂ ਨੂੰ ਬਲ ਤੋਂ ਬਖਸ਼ਣੇ ਪਾਤਸ਼ਾਹ, ਸੇਵਕ ਪਰਿਵਾਰਾਂ ਨੂੰ ਪਾਤਸ਼ਾਹ ਜੀ ਜੋ ਵਿੱਦਿਆ ਦੇ ਲੰਗਰ ਲਾ ਰਹੇ ਪਾਤਸ਼ਾਹ ਜੀਓ, ਉਹਨਾਂ ਦੇ ਸਿਰ ਤੇ ਮਿਹਰਾਂ ਬਰਤ ਰੱਖਣਾ ਪਾਤਸ਼ਾਹ ਜੀ। ਬਾਣੀ ਪੜ੍ਹਨ ਤੋਂ ਸੇਵਾ ਕਰਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ, ਜੋ ਸੁਖਮਨੀ ਸਾਹਿਬ ਦੇ ਜਾਪ ਹੋਏ ਪਾਤਸ਼ਾਹ, ਬੱਚਿਆਂ ਨੇ ਕੀਰਤਨ ਕੀਤਾ, ਢਾਡੀ ਵਾਰਾਂ ਗਾਈਆਂ, ਕਥਾ ਵਿਚਾਰ ਕੀਤੀ ਹੈ ਪਾਤਸ਼ਾਹ, ਪਾਵਨ ਪਵਿੱਤਰ ਹਜ਼ੂਰੀ ਵਿੱਚ ਬਹਿੰਦੇ ਉੱਠਦੇ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ, ਜਾਣ ਜਬ ਸਮਝ ਕੇ ਮਾਫ। ਸੋਰਠ ਮਹੱਲਾ ਪੰਜਵਾਂ। ਨਾ ਨਰੈ।
ਗੁਰੂ ਸੰਗਤ ਜੀਓ, ਹੁਣ ਨਾਲ ਦੀ ਨਾਲ ਹੀ ਦੇਗ ਵਰਤਣੀ ਸ਼ੁਰੂ ਹੋ ਜਾਣੀ ਆ। ਹਾਂਜੀ, ਪਹਿਲਾਂ ਸਿੰਘਾਂ ਨੂੰ ਦੇਗ ਵਰਤਾਉਂਦੇ ਆ, ਕਿਉਂਕਿ ਫਿਰ ਪ੍ਰਸ਼ਾਦਾ ਵੀ ਉੱਥੇ ਛਕਣਾ ਸੌਖਾ ਹੋ ਜੂ, ਫਿਰ ਬੀਬੀਆਂ ਨੂੰ। ਤੇ ਦੇਗ ਦੇ ਵਰਤਦੇ ਵਰਤਦੇ ਹੀ ਬੀਬਾ ਜਸਪ੍ਰੀਤ ਕੌਰ ਗੁਰਮਤਿ ਦੀ ਸਾਂਝ ਪਾਉਣਗੇ।
ਬੇਨਤੀ ਹੈ ਵੀ ਦੇਗ ਲਓ ਵੀ ਤੇ ਛਕੋ ਵੀ, ਪਰ ਸ਼ਾਂਤੀ ਜ਼ਰੂਰ। ਲੁਧਿਆਣੇ ਤੋਂ ਚੱਲ ਕੇ ਆਏ ਨੇ, ਜੇ ਅਸੀਂ ਇੱਕ ਸੈਕਿੰਡ ਵੀ ਖਰਾਬ ਕਰਦੇ ਆ ਤੇ ਗੁਰੂ ਨੂੰ ਲੇਖਾ ਦੇਣਾ ਅਸੀਂ। ਪੂਰੇ ਧਿਆਨ ਨਾਲ ਸੁਣਨਾ। ਬੀਬਾ ਜਸਪ੍ਰੀਤ ਕੌਰ।
ਗੁਰੂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਆਪ ਜੀ ਸਵੇਰ ਦੇ ਇੱਥੇ ਸੱਜ ਕੇ ਬੈਠੇ ਹੋ। ਥੋੜਾ ਜਿਹਾ ਆਪ ਜੀ ਨੂੰ ਐਜੂਕੇਟ punjab ਪ੍ਰੋਜੈਕਟ ਬਾਰੇ ਦੱਸਣਾ ਚਾਹੁੰਦੇ ਹਾਂ। ਪੰਥ ਰਤਨ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਖਾਲਸਾ ਖੰਨੇ ਵਾਲੇ, ਦੋ ਹਜ਼ਾਰ ਛੇ ਦੇ ਵਿੱਚ ਉਹਨਾਂ ਨੇ ਇਸ ਸੰਸਥਾ ਦੀ ਆਰੰਭਤਾ ਕੀਤੀ ਅਤੇ ਉਸ ਵੇਲੇ ਇੱਕ ਟੀਚਾ ਮਿੱਥਿਆ ਗਿਆ ਕਿ punjab ਵਿੱਚ ਅਨਪੜ੍ਹਤਾ ਦਾ ਸਫਾਇਆ ਕਰਨਾ। ਅੱਜ ਅਸੀਂ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ ਤੇ ਜੇਕਰ ਅਸੀਂ ਇਤਿਹਾਸ ਵੱਲ ਝਾਤੀ ਮਾਰੀਏ ਤੇ ਸੋਲਾਂ ਸੌ ਨੜਿਨਵੇਂ ਤੱਕ ਕੋਈ ਵੀ ਐਸਾ ਸਿੱਖ ਨਹੀਂ ਸੀ ਜਿਹੜਾ ਅਨਪੜ੍ਹ ਹੋਵੇ। ਤੇ ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਜਿੱਥੇ ਐਜੂਕੇਸ਼ਨ ਦਵਾਈ, ਉੱਥੇ ਨਾਲ ਦੀ ਨਾਲ ਅਨੇਕਾਂ ਭਾਸ਼ਾਵਾਂ ਵੀ ਸਿਖਾਈਆਂ। ਸੋ ਸਾਡੇ ਲਈ ਅੱਜ ਇੱਕ ਚੈਲੰਜ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਟ ਕਰੀਏ। ਦੋ ਹਜ਼ਾਰ ਛੇ ਦੇ ਵਿੱਚ ਇਹ ਟੀਚਾ ਮਿੱਥਿਆ ਗਿਆ ਕਿ ਆਪਣੇ ਆਉਣ ਵਾਲੀ ਪਨੀਰੀ ਨੂੰ ਸੰਭਾਲੀਏ, ਜਿੱਥੇ ਉਹਨਾਂ ਨੂੰ ਐਜੂਕੇਸ਼ਨ ਦਈਏ, ਉੱਥੇ ਨਾਲ ਦੀ ਨਾਲ ਉਹਨਾਂ ਵਿੱਚ ਜਿਹੜੇ ਗੁਰਸਿੱਖੀ ਵੈਲਿਊਜ਼ ਹੈਗੀਆਂ ਨੇ ਉਹ ਨਾਲ ਹੋਣ। ਜੇ ਕੋਈ ਬੱਚਾ ਡਾਕਟਰ ਬਣ ਰਿਹਾ ਤੇ ਉਹਦੇ ਨਾਮ ਦੇ ਅੱਗੇ ਇੱਕ ਵਰਡ ਆ ਜਾਵੇ, ਗੁਰਸਿੱਖ ਡਾਕਟਰ। ਜੇ ਇੰਜੀਨੀਅਰ ਹੈ, ਗੁਰਸਿੱਖ ਇੰਜੀਨੀਅਰ। ਜੇ ਵਕੀਲ ਹੈ, ਗੁਰਸਿੱਖ ਵਕੀਲ। ਕਿਸੇ ਵੀ ਅਹੁਦੇ ਤੇ ਹੋਵੇ, ਕਿਸੇ ਵੀ ਕੰਮ ਤੇ ਹੋਵੇ, ਪਰ ਉਹ ਗੁਰਸਿੱਖ ਹੋਵੇ। ਦੋ ਹਜ਼ਾਰ ਛੇ ਦੇ ਵਿੱਚ ਆਰੰਭ ਹੋਈ ਇਹ ਲਹਿਰ, ਸੌ ਵਿਦਿਆਰਥੀ ਉਦੋਂ ਵਜ਼ੀਫਾ ਲੈ ਰਹੇ ਸਨ ਤੇ ਅੱਜ ਛੇ ਹਜ਼ਾਰ ਤੋਂ ਵੱਧ ਵਿਦਿਆਰਥੀ ਵਜ਼ੀਫਾ ਲੈ ਰਹੇ ਨੇ। ਦੋ ਹਜ਼ਾਰ ਬਾਰਾਂ ਦੇ ਵਿੱਚ ਪਹਿਲਾ ਫ੍ਰੀ ਸਕੂਲ ਲੁਧਿਆਣੇ ਵਿੱਚ ਖੋਲ੍ਹਿਆ ਗਿਆ, ਜਿੱਥੇ ਬੱਚਿਆਂ ਨੂੰ ਜਿੱਥੇ ਕੋਈ ਵੀ ਫੀਸ ਨਹੀਂ ਲਈ ਜਾਂਦੀ, ਉੱਥੇ ਹੀ ਨਾਲ ਦੀ ਨਾਲ ਫ੍ਰੀ ਬੈਗ, ਬੁੱਕਸ, ਯੂਨੀਫਾਰਮ ਸਾਰਾ ਕੁਝ ਦਿੱਤਾ ਜਾਂਦਾ ਹੈ।
ਕੌਰ ਜੀ ਵਿਸਥਾਰ ਦੇ ਵਿੱਚ ਜਾਣਕਾਰੀ ਦਿੱਤੀ। ਕੋਟਨ ਕੋਟ ਧੰਨਵਾਦ ਸਾਰਿਆਂ ਦਾ। ਜਿਹੜੇ ਸੇਵਾਦਾਰ ਮਹਾਰਾਜ ਦਾ ਸਰੂਪ ਸੁਬਾਹ ਲੈ ਕੇ ਆਏ ਸੀ, ਵਿਛਾਈ ਵਾਲੇ ਸਿੰਘ ਵੀ ਆ ਜਾਓ। ਬਾਬਾ ਜੀ ਮਹਾਰਾਜ ਦੇ ਸਰੂਪ ਦੀ ਸੇਵਾ ਆਪਾਂ ਜਿਨ੍ਹਾਂ ਦੀਆਂ ਡਿਊਟੀਆਂ ਆਪਣੀਆਂ ਨੇ ਮਹਾਰਾਜ ਦਾ ਸਰੂਪ ਛੱਡਣ ਜਾਣ ਦੀਆਂ, ਆਪਾਂ ਉਹ ਸੰਭਾਲੀਏ। ਜਿਹੜੇ ਲੰਗਰ ਦੀ ਡਿਊਟੀ ਤੇ ਨੇ ਉਹ ਪ੍ਰਸ਼ਾਦਾ ਛਕੇ ਬਿਨਾਂ ਕਿਸੇ ਨੂੰ ਜਾਣ ਨਾ ਦੇਣ। ਜਦੋਂ ਸਿੰਘਾਂ ਨੂੰ ਦੇਗ ਵਰਤ ਗਈ, ਫਿਰ ਇੱਧਰ ਬੀਬੀਆਂ ਨੂੰ ਦੇਗ ਵਰਤਾਉਣੀ ਸ਼ੁਰੂ ਕਰ ਦਿਓ। ਆਪਾਂ ਨਾਲ ਨਾਲ ਹੀ ਸਾਰੇ ਪ੍ਰੋਸੈਸ ਚੱਲਦੇ ਰੱਖਾਂਗੇ। ਹੁਣ ਮਾਈਕ ਆਪਾਂ ਬੰਦ ਕਰਦੇ ਹਾਂ। ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ, ਵਿਸ਼ੇਸ਼ ਧੰਨਵਾਦ ਅਕਾਲ ਪੁਰਖ ਦਾ ਜਿਨ੍ਹਾਂ ਨੇ ਕਿਰਪਾ ਕੀਤੀ, ਮੌਸਮ ਠੀਕ ਰਿਹਾ, ਦੂਰ ਤੋਂ ਲੁਧਿਆਣੇ ਤੋਂ ਵੀ ਚੱਲ ਕੇ ਆਉਣਾ ਸੌਖਾ ਰਿਹਾ।
ਤੇ ਵੱਡਾ ਧੰਨਵਾਦ ਏ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਖਾਲਸਾ ਯੂਕੇ ਵਾਲਿਆਂ ਦਾ, ਐਜੂਕੇਟ punjab ਦੀ ਜਿਹੜੀ ਸਾਰੀ ਟੀਮ ਵੱਡੀ ਬੱਸ ਲੈ ਕੇ ਪਹੁੰਚੇ ਤੇ ਸਮੇਂ ਤੋਂ ਪਹਿਲਾਂ ਪਹੁੰਚੇ। ਸਮੇਂ ਦੀ ਜਿਹੜੀ ਕਦਰ ਆ ਉਹ ਸਾਨੂੰ ਵੀ ਕਰਨੀ ਚਾਹੀਦੀ ਆ, ਤੇ ਜਿਹੜਾ ਸਮਾਂ ਅਸੀਂ ਥੋੜੇ ਤੋਂ ਥੋੜਾ ਜਿਹਾ ਵੱਧ ਲਿਆ, ਇਹ ਲਾਹਾ ਲਿਆ। ਇੰਨੀ ਦੂਰੋਂ ਸਿੰਘ ਆਏ ਸੀ, ਬੱਚੇ ਬੱਚੀਆਂ ਆਏ ਸੀ, ਇਹ ਨਿੱਤ ਨਿੱਤ ਇਹ ਦਿਨ ਨਹੀਂ ਜੁੜਦੇ। ਸਾਲ ਬਾਅਦ ਆਪਾਂ ਦਿਨ ਮਨਾਉਂਦੇ ਆ, ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਪੁਰਬ ਮਨਾਉਂਦੇ ਆ। ਆਉਂਦੇ ਸਾਲ ਵੀ ਆਸ ਰੱਖਾਂਗੇ ਵੀ ਇਸ ਤੋਂ ਵੀ ਵੱਡੇ ਪੱਧਰ ਤੇ ਆਪਾਂ ਨੂੰ ਭਵਨ ਸਟੇਡੀਅਮ ਦੇ ਵਿੱਚ ਪੰਡਾਲ ਲਾਉਣਾ ਪਵੇ, ਆਪਾਂ ਵੱਡਾ ਸਮਾਗਮ ਕਰਾਂਗੇ। ਹੁਣ ਤਾਂ ਉਹ ਕਹਿੰਦੇ ਹੁੰਦੇ ਆ ਹਾਥੀ ਦੇ ਪੈੜ 'ਚ ਸਾਰਿਆਂ ਦੀ ਪੈੜ ਆਪਾਂ ਨੂੰ ਗੁਰੂ ਨੇ ਮਿਲਾਤਾ ਭਾਈ ਸਾਹਿਬ ਨੂੰ। ਇਦੋਂ ਵੱਡਾ ਸਮਾਗਮ ਇਲਾਕੇ ਦਾ ਕਰਾਂਗੇ, ਤਿੰਨਾਂ ਜ਼ਿਲ੍ਹਿਆਂ ਦਾ ਸਟੇਡੀਅਮ ਆਪਣਾ ਕਿੱਡਾ ਵੱਡਾ ਤੁਸੀਂ ਦੇਖਿਆ। ਆਪਾਂ ਇੱਕ ਵੱਡਾ ਸਮਾਗਮ ਅੱਜ ਤੋਂ ਬਾਈ ਸਾਲ ਪਹਿਲਾਂ ਕੀਤਾ ਸੀ ਇੱਥੇ ਸਟੇਡੀਅਮ 'ਚ, ਤੇ ਮੇਰੇ ਅੱਖਾਂ ਮੂਹਰੇ ਸੀਨ ਆਇਆ ਅੱਜ ਸੰਗਤ ਦੇਖ ਕੇ ਵੀ ਸੰਗਤ ਐਡਾ ਵੱਡਾ ਸਮਾਗਮ ਤਿੰਨਾਂ ਜ਼ਿਲ੍ਹਿਆਂ ਦਾ ਕਰ ਸਕਦੀ ਆ। ਬਾਈ ਸਾਲ ਪਹਿਲਾਂ ਦੋ ਹਜ਼ਾਰ ਤਿੰਨ 'ਚ ਕੀਤਾ ਸੀਗਾ, ਵੱਡਾ ਗੁਰਮਤਿ ਸਮਾਗਮ ਕੀਤਾ ਸੀ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਚਿੜਿਆ ਬਾਜਾਂ ਵਾਲਿਓ ਸਤਿਗੁਰੂ, ਰੱਖ ਲੋ ਬਿਰਦ ਬਾਣੇ ਦੀ ਲਾਜ। ਚੱਤਾ ਗੁਰਤਾ ਸ਼ਹੀਦੋ ਸਿੰਘੋ, ਸਰਬੱਤ ਖਾਲਸਾ ਜੀ ਕੋ ਸਤਿ ਸ੍ਰੀ ਅਕਾਲ। ਲੜਦੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਤੇਰਾ ਖਾਲਸਾ ਜਪੇ ਸਦਾ ਅਕਾਲ ਅਕਾਲ ਅਕਾਲ। ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ ਖਾਲਸੇ ਦੀ, ਹਰ ਮੈਦਾਨ ਫਤਿਹ। ਅੜੇ ਸੋ ਝੜੇ, ਤੇਰੀ ਸ਼ਰਨ ਪਰੇ ਸੋ ਤਰੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਨੇ ਕਿਹਾ ਵੀ ਤੁੰਬੜ ਭੰਨ ਵਾਲੇ ਸੇਵਾਦਾਰਾਂ ਵਾਸਤੇ ਵਿਸ਼ੇਸ਼ ਜੈਕਾਰਾ ਲਾ ਦਿਓ, ਤੇ ਵਿਸ਼ੇਸ਼ ਹੀ ਲੱਗਿਆ। ਹਾਂਜੀ, ਅਰਦਾਸ।
ਸ਼੍ਰੀ
ਜਾਵੇ, ਨਿਹਾਲ ਹੋ ਜਾਵੇ। ਸਾਹਿਬੇ ਕਮਾਲ ਹਾਜ਼ਰ ਨਾਜ਼ਰ ਪੰਥ ਪਾਤਸ਼ਾਹ, ਲਾਡਲੀਆਂ ਫੌਜਾਂ ਦੇ ਮਾਲਕ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਾਹਿਬ ਸਾਹਿਬ ਜੀਆਂ ਨੂੰ ਭਾਵੇ। ਸਤਿ ਸ੍ਰੀ ਅਕਾਲ।